ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 45ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਜਸਵਿੰਦਰ ਸਿੰਘ ਜੀ ਭੱਲਾ ਸਟਾਈਲ ਦਸਤਾਰ ਸਜਾ ਕੇ ਦਿਖਾਣੀ ਹੈ। ਦਸਤਾਰ ਦੀ ਪੂਣੀ, base ਤੇ ਦਸਤਾਰ ਨੂੰ ਸਜਾਉਣ ਦਾ ਤਰੀਕਾ, ਇਹ ਤਿੰਨੋਂ ਚੀਜ਼ਾਂ ਮੈਂ ਤੁਹਾਨੂੰ ਅਲੱਗ-ਅਲੱਗ ਦੱਸਣੀਆਂ ਨੇ। ਅੱਜ ਥੋੜ੍ਹਾ ਡਿਫਰੈਂਸ਼ੀਏਟ ਕਰਾਂਗੇ ਇਹਨਾਂ ਚੀਜ਼ਾਂ ਨੂੰ ਕਿ ਤੁਸੀਂ base ਕਿੱਦਾਂ ਸਜਾਉਣਾ ਹੈ ਤੇ ਪੂਣੀ ਕਿੱਦਾਂ ਕਰਨੀ ਹੈ ਇਹਨਾਂ ਵਰਗੀ ਦਸਤਾਰ ਸਜਾਉਣ ਲਈ, ਕਿਉਂਕਿ ਦਸਤਾਰ ਨੂੰ ਸਜਾਉਣ ਲਈ ਨਾ ਉਹਨਾਂ ਦੀ ਦਸਤਾਰ ਉੱਚੀ ਕਿੰਨੀ ਹੈ, ਉਹਨਾਂ ਦੀ 50 ਕਿੰਨੀ ਦਿਖਦੀ ਪਈ ਆ, ਉਹਨਾਂ ਨੇ ਕਲਗੀ ਲੜ ਕਿੱਦਾਂ ਲਾਇਆ ਹੋਇਆ। ਦੇਖੋ, ਉਹਨਾਂ ਦੇ ਪੇਚਾਂ ਦੀ ਜਿਹੜੀ ਸਪੇਸ ਨੂੰ ਅਸੀਂ ਮੇਨਟੇਨ ਕਰਨਾ ਹੈ, ਜਿੱਦਾਂ ਉਹਨਾਂ ਦੇ ਪੇਚਾਂ ਦੀ ਸਪੇਸ ਨੇ, ਮੋਟੇ ਨੇ ਪੇਚ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਹੈ। ਦਸਤਾਰ ਉਹਨਾਂ ਦੀ ਗੋਲ ਆ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਹੈ। ਹੁਣ ਗੱਲ ਕਰਦੇ ਹਾਂ ਦਸਤਾਰ ਦੀ ਪੂਣੀ ਦੀ। ਦੇਖੋ, ਅਸੀਂ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਗਿੱਲਾ ਕੀਤਾ, ਇੱਕ ਲੜ ਫੜਿਆ, ਫਿਰ ਇੱਕ ਲੜ ਛੱਡ ਕੇ ਤੀਜਾ ਲੜ ਫੜਿਆ। ਇਹਨਾਂ 'ਚੋਂ ਇੱਕ ਪੱਲਾ ਅਸੀਂ ਜਾ ਕੇ ਬੰਨ੍ਹ ਦੇਣਾ ਤੇ ਦੂਜੇ ਨੂੰ ਫੜ ਕੇ ਪੂਣੀ ਕਰਾਂਗੇ। ਦੇਖੋ, ਦਸਤਾਰ ਨੂੰ ਸਕਿਪ ਨਾ ਕਰਿਓ ਤੇ ਪੂਰੀ ਤੁਹਾਨੂੰ ਵੀਡੀਓ ਦੇਖਣੀ ਪੈਣੀ ਆ, ਕਿਉਂਕਿ ਜਦ ਤੱਕ ਮੈਂ ਅਖੀਰ ਤੇ ਕਲਗੀ ਵਾਲਾ ਲੜ ਨਹੀਂ ਨਾ ਲਾ ਦਿੰਦਾ, ਉਦ ਤੱਕ ਤੁਹਾਨੂੰ ਸਮਝ ਨਹੀਂ ਆਉਣਾ ਕਿ ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ ਕਿ ਨਹੀਂ। ਇਸ ਲਈ ਤੁਹਾਨੂੰ ਇਹ ਚੀਜ਼ ਦੇਖਣੀ ਪੈਣੀ ਹੈ ਟੋਟਲੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਜੇ ਤੁਸੀਂ ਸਮਝਣਾ ਚਾਹੁੰਦੇ ਹੋ ਕਿ ਦਸਤਾਰ ਉਹਨਾਂ ਨੇ ਸਜਾਈ ਕਿੱਦਾਂ ਹੋਊਗੀ ਸਟੈਪ ਬਾਏ ਸਟੈਪ। ਤੇ ਮੈਂ ਤੁਹਾਨੂੰ ਪੂਰੀ ਕੋਸ਼ਿਸ਼ ਕਰਾਂਗਾ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਣ ਦੀ। ਮੈਂ ਕੋਈ ਕਮੀ ਪੇਸ਼ੀ ਨਹੀਂ ਛੱਡੀ, ਹੂਬਹੂ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਈ ਹੈ ਵਿੱਚ ਮੈਂ ਵੀਡੀਓ ਦੇ। ਤੁਸੀਂ ਕੀ ਕਰਨਾ ਹੈ, ਪਿੱਛੇ ਨੂੰ ਗਏ, ਖੱਬੀ ਸਾਈਡ ਤੇ ਸਲਾਈ ਰੱਖ ਕੇ ਦੋਨੋਂ ਪੱਲਿਆਂ ਨੂੰ ਅੰਦਰ ਕਰਕੇ ਇਸ ਤਰੀਕੇ ਨਾਲ ਪੂਣੀ ਕਰ ਲੈਣੀ ਹੈ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਪੂਣੀ ਥੋੜ੍ਹੀ ਜਿਹੀ ਅਲੱਗ ਤਰੀਕੇ ਨਾਲ ਕਰਨੀ ਹੈ। ਇਹਦੇ ਵਿੱਚ ਅਸੀਂ ਪੂਣੀ ਸਾਨੂੰ ਜ਼ਿਆਦਾ ਚੌੜੀ ਨਹੀਂ ਚਾਹੀਦੀ, ਇਸ ਗੱਲ ਨੂੰ ਧਿਆਨ 'ਚ ਰੱਖਣਾ ਹੈ। ਦੋ ਉੱਪਰੋਂ ਪੱਲੇ ਫੜ ਲੈਣੇ ਆ, ਦੇਖ ਲੈਣਾ ਕਿ ਪੂਣੀ ਜ਼ਿਆਦਾ ਚੌੜੀ ਤਾਂ ਨਹੀਂ। ਦੇਖੋ, ਨਾਰਮਲੀ ਗਿੱਠ ਗਿੱਠ ਦੇ ਬਰਾਬਰ ਹੋਵੇ ਪੂਣੀ ਤਾਂ ਬਹੁਤ ਹੈ ਇਸ ਦਸਤਾਰ ਦੇ ਲਈ, ਧਿਆਨ ਰੱਖਿਓ ਇਸ ਚੀਜ਼ ਦਾ, ਸੈਂਟਰ 'ਚੋਂ ਗਿੱਠ ਹੋਵੇ ਬਹੁਤ ਆ। ਇਸ ਤਰੀਕੇ ਨਾਲ ਹੀ ਤੁਸੀਂ ਦੇਖ ਲੈਣਾ ਕਿ ਦੋਨੋਂ ਪੱਲੇ ਉੱਪਰਲੇ ਫੜਦੇ ਹੋਏ, ਜਿਹੜੇ ਪਿੱਛੋਂ ਦੀ ਫੜਦੇ ਆ ਰਹੇ, ਤੁਸੀਂ ਪੂਣੀ ਕਰਦੇ ਹੋਏ ਅੱਗੇ ਨੂੰ ਜਾਣਾ ਆ। ਇਹਦੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਇੱਕ ਤਾਂ ਟਾਈਟ ਰਹੇਗੀ, ਖਿੱਚ ਜ਼ਿਆਦਾ ਹੋਊਗੀ, ਪਲੱਸ ਤੁਹਾਡਾ ਜਿਹੜਾ ਮੋਟਾ ਹਿੱਸਾ ਥੱਲੇ ਹੀ ਰਹੂਗਾ, ਤੁਹਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਪੈਣੀ। ਸਿੰਗਲ ਦਸਤਾਰ ਲਈ ਤੁਸੀਂ ਇਸ ਤਰੀਕੇ ਨਾਲ ਪੂਣੀ ਕਰ ਸਕਦੇ ਹੋ, ਬਟ ਜੇ ਜ਼ਿਆਦਾ ਪੇਚਾਂ ਵਾਲੀ ਪੂਣੀ ਕਰਨੀ ਹੈ ਤਾਂ ਉਹਦੇ ਲਈ ਤੁਹਾਨੂੰ ਖੋਲ੍ਹ ਕੇ ਹੀ ਕਰਨੀ ਪੈਣੀ ਹੈ ਜ਼ਿਆਦਾ ਪੂਣੀ। ਦੇਖੋ, ਪੂਣੀ ਆਪਣੀ ਕੰਪਲੀਟ ਆ ਤੇ ਹੁਣ ਤੁਹਾਨੂੰ ਅਸੀਂ ਦਸਤਾਰ ਸਜਾ ਕੇ ਦਿਖਾਣੀ ਹੈ ਤੇ ਉਸ ਤੋਂ ਪਹਿਲਾਂ base ਤਿਆਰ ਕਰਨਾ ਹੈ। base ਵੀ ਤੁਸੀਂ ਜਿਹੜਾ ਆ ਥੋੜ੍ਹਾ ਅਲੱਗ ਤਰੀਕੇ ਨਾਲ ਸਜਾਉਣਾ ਹੈ। ਦੇਖੋ, ਅਲੱਗ ਤਰੀਕੇ ਨਾਲ ਇਨ ਦਾ ਸੈਂਸ ਇਹ ਨਹੀਂ ਕਿ ਇਹ 'ਚ ਅਸੀਂ ਅਲੱਗ ਤੋਂ ਕੋਈ ਚੀਜ਼ ਪਾਣੀ ਆ। ਇਹਦੇ ਵਿੱਚ ਤੁਸੀਂ ਜੂੜਾ ਤਾਂ ਕਰਨਾ ਖੱਬੇ ਪਾਸੇ ਹੀ ਆ, ਬਟ ਜੂੜਾ ਥੋੜ੍ਹਾ ਜਿਹਾ ਅੱਗੇ ਕਰ ਲਿਓ, ਕੋਸ਼ਿਸ਼ ਕਰਿਓ ਥੋੜ੍ਹਾ ਜੂੜਾ ਅੱਗੇ ਕਰਨ ਦੀ। ਜਿਵੇਂ ਉਹਨਾਂ ਦੀ ਦਸਤਾਰ ਦੇਖ ਲਓ, ਸਟਾਰਟਿੰਗ ਦੇ ਵਿੱਚੋਂ ਮੂਹਰਲੇ ਹਿੱਸੇ ਤੋਂ ਤੁਹਾਨੂੰ ਲੱਗਦੀ ਨਾ ਖੱਬੇ ਪਾਸੇ ਥੋੜ੍ਹੀ ਜਿਹੀ ਭਰਮੀ ਲੱਗਦੀ ਪਈ ਆ ਤੇ ਪਿੱਛੋਂ ਦੀ ਜ਼ਿਆਦਾ ਭਰਵੀਂ ਨਹੀਂ ਹੈਗੀ, ਸੱਜੇ ਪਾਸੇ ਵੀ ਇੱਦਾਂ ਹੀ ਆ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਬਣਾਉਣ ਲਈ ਨਾ ਤੁਹਾਨੂੰ base ਥੋੜ੍ਹਾ ਅੱਗੇ ਰੱਖਣਾ ਪੈਣਾ ਆ, ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਫਿਰ ਪਿੱਛੇ ਜੀ ਤੁਸੀਂ ਦੇਖ ਲਓ ਕਿ ਆਪਾਂ ਦੋ ਇਕੱਠਾ ਮਾਰ ਲਏ, 80 ਸੈਂਟੀਮੀਟਰ ਦਾ ਪਰਨਾ ਸਜਾ ਲਿਆ ਹੋਇਆ। ਜਿਹੜਾ ਅਸੀਂ ਚੈਲੰਜ ਸ਼ੁਰੂ ਕੀਤਾ ਮੇਰੇ ਵੀਰੋ 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ, ਇਹਦੇ ਵਿੱਚ ਤੁਹਾਨੂੰ ਅਸੀਂ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਈਆਂ। ਅੱਜ 45ਵਾਂ ਦਿਨ ਆ ਤੇ ਇਸੇ ਤਰੀਕੇ ਨਾਲ 75 ਦਿਨਾਂ ਤੱਕ ਅਲੱਗ-ਅਲੱਗ ਸਟਾਈਲ ਸਜਾ ਕੇ ਦਿਖਾਉਂਦੇ ਰਵਾਂਗੇ। ਜੇ ਸਟਾਈਲ ਵੱਧ ਗਏ ਤਾਂ ਅਸੀਂ ਇਹਨਾਂ ਨੂੰ 100 ਦਿਨਾਂ ਤੱਕ ਲੈ ਜਾਵਾਂਗੇ, ਕੋਈ ਗੱਲ ਨਹੀਂ, ਆਪਾਂ ਜਿੰਨੇ ਸਟਾਈਲ ਹੋ ਸਕਣ ਪੂਰੇ ਪਾਵਾਂਗੇ, ਕੋਈ ਰੋਕਾਂਗੇ ਨਹੀਂ ਵਿੱਚ ਅਸੀਂ।
ਤੇ base ਦੇਖੋ, ਦੁਬਾਰਾ ਅਸੀਂ base ਦੀ ਗੱਲ ਕਰਦੇ ਹਾਂ। ਦੇਖੋ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, ਥੋੜ੍ਹਾ ਫਰੰਟ 'ਤੇ ਹੋਣਾ ਚਾਹੀਦਾ base ਤੁਹਾਡਾ ਅਤੇ ਖੱਬੇ ਪਾਸੇ ਦਸਤਾਰ ਥੋੜ੍ਹੀ ਜਿਹੀ ਭਾਰੀ ਹੋਣੀ ਚਾਹੀਦੀ ਆ। ਕੱਲਾ ਜੂੜਾ ਕੀਤਾ, ਨਾਲ ਐਕਸਟਰਾ ਕੋਈ base ਨਹੀਂ ਰੱਖਿਆ। ਜੇ ਤੁਹਾਡੇ ਕੇਸ ਛੋਟੇ ਨੇ, ਠੀਕ ਹੈ, ਤਾਂ ਫਿਰ ਥੋੜ੍ਹਾ ਜਿਹਾ base ਰੱਖ ਲਿਓ ਨਾਲ। ਜੇ ਤੁਹਾਡੇ ਕੇਸ ਜ਼ਿਆਦਾ ਵੱਡੇ ਨੇ ਤਾਂ ਫਿਰ ਤੁਸੀਂ base ਨਹੀਂ ਰੱਖਣਾ, ਜੂੜੇ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਖਿਲਾਰ ਦੇਣਾ। ਹੁਣ ਦੇਖੋ, ਉਹਨਾਂ ਦੀ 50 ਦਾ ਨਾਪ ਲੈ ਲਈਏ ਆਪਾਂ ਕਿ ਉਹਨਾਂ ਦੀ ਦਸਤਾਰ ਦੇਖੋ ਇੱਥੇ ਹੁੰਦੀ ਆ ਗੱਲਾਂ ਤੋਂ, ਹੈ ਨਾ? ਸਾਡੀ ਦਸਤਾਰ ਜ਼ਿਆਦਾ ਨੀਵੀਂ ਹੁੰਦੀ ਆ ਅਤੇ ਇੱਥੋਂ ਹੀ ਜਿੰਨੀ ਕੁ ਨੋਜ਼ ਆ, ਇੰਨੇ ਕੁ ਗੈਪ ਨਾਲ ਉਹਨਾਂ ਦੀ 50 ਦੀ ਨੋਕ ਬਣਦੀ ਆ। 3 ਉਂਗਲਾਂ ਤੋਂ ਵੀ ਘੱਟ ਗੈਪ ਰੱਖਣਾ ਅਸੀਂ 50 ਬੰਨ੍ਹਣ ਲਈ, ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਜਿਹੜੀ ਚੀਜ਼ ਮੈਂ ਕਹਿ ਰਿਹਾ, ਇਹਨਾਂ ਚੀਜ਼ਾਂ ਨੂੰ ਤੁਸੀਂ ਐਜ਼ it is ਕਰੋਗੇ ਤਾਂ ਤੁਹਾਡੀ ਦਸਤਾਰ ਦੀ ਸ਼ੇਪ ਉਹਨਾਂ ਵਰਗੀ ਲੱਗੂਗੀ, ਨਹੀਂ ਤਾਂ ਦਸਤਾਰ ਤੁਹਾਡੀ ਉੱਚੀ ਲੱਗੂਗੀ। ਜੇ ਤੁਸੀਂ ਪਹਿਲਾਂ ਹੀ 50 ਉੱਚੀ ਬੰਨ੍ਹ ਲਈ ਨਾ, ਫਿਰ ਦਸਤਾਰ ਤੁਹਾਡੀ ਉੱਚੀ ਵੱਜੂਗੀ। ਅਤੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, ਨਾਲ ਨਾਲ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦੱਸਣੀਆਂ ਮੈਂ, ਕਿਉਂਕਿ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਪਹਿਲਾਂ ਮੈਂ ਆਪ ਖੁਦ ਨਾਪਿਆ, ਉਹਨਾਂ ਦੀ ਦਸਤਾਰ ਨੂੰ ਮੂਹਰਲੇ ਹਿੱਸੇ ਤੋਂ, ਸਾਈਡਾਂ ਤੋਂ, ਉੱਪਰੋਂ, ਹਰ ਇੱਕ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਦੇਖਿਆ। ਉਹਨਾਂ ਦੀਆਂ ਫਿਲਮਾਂ ਦੇਖੀਆਂ ਕਈ, ਮੈਂ ਕਈ ਉਹਨਾਂ ਦੀਆਂ ਇੰਸਟਾਗ੍ਰਾਮ ਪੋਸਟਾਂ ਦੇਖੀਆਂ ਅਤੇ ਜਿਹੜੀ ਫੋਟੋ ਮੈਨੂੰ ਉਹਨਾਂ ਦੀ ਸਭ ਤੋਂ ਵਧੀਆ ਲੱਗੀ, ਮੈਂ ਉਹ ਪੋਸਟ ਦੇ ਹਿਸਾਬ ਨਾਲ ਦਸਤਾਰ ਸਜਾ ਕੇ ਦਿਖਾਣੀ ਹੈ। ਦੇਖੋ, ਪਹਿਲਾ ਪੱਲਾ ਅਸੀਂ ਇਸ ਤਰੀਕੇ ਨਾਲ ਮੂੰਹ ਦੇ ਵਿੱਚ ਫੜ ਲੈਣਾ ਹੈ ਅਤੇ ਉੱਪਰੋਂ ਜੀ ਇਸ ਲੜ ਨੂੰ ਤੁਸੀਂ ਥੋੜ੍ਹਾ ਸੱਜੇ ਪਾਸਿਓਂ ਲੈ ਕੇ ਆਉਣਾ ਆ। ਜਿੱਦਾਂ ਆਪਾਂ ਪਹਿਲੀਆਂ ਦਸਤਾਰਾਂ ਸਜਾਉਂਦੇ ਨਾ, ਉਹਨਾਂ ਵਿੱਚ ਥੋੜ੍ਹਾ ਸੈਂਟਰ 'ਚੋਂ ਲੈ ਕੇ ਆਉਂਦੇ ਨੇ ਪੱਲਾ, ਇਹਦੇ ਵਿੱਚ ਤੁਸੀਂ ਕੀ ਕਰਨਾ, ਥੋੜ੍ਹਾ ਸੱਜੇ ਪਾਸਿਓਂ ਲੈ ਕੇ ਆਉਣਾ ਹੈ ਅਤੇ ਲੜ ਨੂੰ ਤੁਸੀਂ ਦੋ ਵਾਰੀ ਅੰਦਰ ਫੋਲਡ ਕਰਨਾ ਹੀ ਕਰਨਾ ਆ। ਦੇਖੋ, ਦਸਤਾਰ ਮੈਂ ਤਰੀਕਾ ਮੇਰਾ ਆਪਣਾ ਹੋਏਗਾ ਸਜਾਉਣ ਦਾ, ਦਸਤਾਰ ਉਹਨਾਂ ਵਰਗੀ ਸਜਾ ਕੇ ਦਿਖਾਣੀ ਆ। ਜਿੱਦਾਂ ਉਹਨਾਂ ਨੇ ਲੜ ਨਾ ਜਿਹੜੇ ਫੁਲਮੇ ਫੁਲਮੇ ਲੱਗਦੇ ਪਏ ਨਾ, ਥੋੜ੍ਹੇ ਵੱਟ ਦਿਖਦੇ ਪਏ ਆ, ਮੈਂ ਉਹ ਚੀਜ਼ਾਂ ਛੱਡਣੀਆਂ ਨਹੀਂ ਵਿੱਚ, ਮੈਂ ਉਹ ਸਾਫ਼ ਕਰਕੇ ਦਿਖਾਊਂਗਾ ਤੁਹਾਨੂੰ। ਤੁਸੀਂ ਛੱਡਣੀਆਂ ਤਾਂ ਛੱਡ ਸਕਦੇ ਹੋ, ਉੱਦਾਂ ਦੀ ਹੀ ਦਸਤਾਰ ਹੋਏਗੀ ਆਪਣੀ, ਬਟ ਸਿਲਾਈ ਨਾਲ ਬਾਅਦ ਦੇ ਵਿੱਚ ਤੁਹਾਨੂੰ ਸਾਫ਼ ਕਰਕੇ ਵੀ ਦਿਖਾਵਾਂਗਾ। ਸਾਡਾ ਮੇਨ ਮਕਸਦ ਹੁੰਦਾ ਤੁਹਾਨੂੰ ਸ਼ੇਪ ਉਹਨਾਂ ਵਰਗੀ ਸਜਾ ਕੇ ਦਿਖਾ ਸਕੀਏ, ਠੀਕ ਹੈ। ਅਤੇ ਹੁਣ ਤੁਸੀਂ ਦੇਖੋ, ਲੜ ਨੂੰ ਬਣਾਇਆ ਦੋ ਵਾਰੀ ਅੰਦਰ ਫੋਲਡ ਕਰਕੇ, ਕਿੰਨੀ ਕੁ ਅੱਖ ਢੱਕੀ ਆਪਾਂ, ਕਿੰਨੀ ਘੱਟ ਅੱਖ ਢੱਕੀ ਆ, ਅਤੇ ਗੱਲ੍ਹ ਦੇਖੋ ਆਪਾਂ ਕਿੰਨੀ ਘੱਟ ਢੱਕੀ ਆ। ਅਤੇ ਜਿਹੜਾ ਕੰਨ ਆ, ਕੰਨ ਤੋਂ ਥੋੜ੍ਹਾ ਜਿਹਾ ਨੀਵਾਂ ਲਾਇਆ ਲੜ ਨੂੰ, ਇਹਨੂੰ ਅਸੀਂ ਕਹਿ ਲਓ ਅੱਧਾ ਕੁ ਜਾਂ ਪੌਣਾ ਇੰਚ ਨੀਵਾਂ ਹੈ ਸਾਡਾ ਲੜ ਇਹ ਬਸ ਕੰਨ ਤੋਂ, ਨਹੀਂ ਤਾਂ ਸਾਡਾ ਪਹਿਲਾ ਲੜ ਬਹੁਤ ਜ਼ਿਆਦਾ ਨੀਵਾਂ ਹੁੰਦਾ ਆ। ਉਹਨਾਂ ਦੀ ਦਸਤਾਰ ਦੇਖੋ ਅਤੇ ਆਪਣੀ ਦਸਤਾਰ ਦੇਖੋ, ਕਿਸੇ ਵਰਗੀ ਦਸਤਾਰ ਸਜਾਣੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਉਹਨਾਂ ਦੀ ਦਸਤਾਰ ਵਾਂਗੂ ਹੀ ਸਜਾਣੀ ਪੈਣੀ ਹੈ। ਹਰ ਇੱਕ ਲੜ ਨੂੰ ਤੁਹਾਨੂੰ ਉਹਨਾਂ ਵਾਂਗ ਹੀ ਰੱਖਣਾ ਪੈਣਾ। ਪਿੱਛੋਂ ਦੀ ਪਿੰਚ ਕਰਕੇ ਇਸ ਜਗ੍ਹਾ ਤੋਂ ਲੜ ਨੂੰ ਲਾਣਾ ਥੋੜ੍ਹਾ ਜਿਹਾ ਉੱਚਾ। ਸੱਜੇ ਪਾਸਿਓਂ ਮੈਂ ਉਹਨਾਂ ਦੀ ਦਸਤਾਰ ਦੇਖੀ ਸੀ, ਉੱਪਰਲੇ ਪਾਸੇ ਪੇਚਾਂ 'ਚ ਜ਼ਿਆਦਾ ਸਪੇਸ ਨਹੀਂ ਹੁੰਦੀ, ਅਸੀਂ ਵੀ ਜ਼ਿਆਦਾ ਸਪੇਸ ਨਹੀਂ ਰੱਖਣੀ। ਨੀਚੋਂ ਜੀ ਹੀ ਇਕੱਲਾ ਦਸਤਾਰ ਨੂੰ ਫੋਲਡ ਕਰਨਾ ਹੈ। ਲੜ ਬਣਾਉਣ ਵੇਲੇ ਉੱਪਰੋਂ ਲੜ ਨੂੰ ਫੋਲਡ ਨਹੀਂ ਕਰਨਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਦੇਖੋ, ਵੈਸੇ ਤਾਂ ਇਹ ਦਸਤਾਰ ਜਿਹੜੀ ਸਜਾਉਂਦੇ ਆ, ਓਲਡ ਸਟਾਈਲ ਜਿਹੜੇ ਬੰਦੇ ਆ ਨਾ, ਜਿਹੜੇ ਅੱਜ ਵੀ ਪਟਿਆਲਾ ਸ਼ਾਹੀ ਦਸਤਾਰ ਸਜਾਉਂਦੇ, ਉਹ ਲਗਭਗ ਇੱਦਾਂ ਦੀਆਂ ਹੀ ਦਸਤਾਰਾਂ ਸਜਾਉਂਦੇ ਨੇ। ਜਿਹੜੇ ਪੁਰਾਣੇ ਬੰਦੇ ਆ ਨਾ, ਪਟਿਆਲਾ ਸ਼ਾਹੀ ਪੱਗ ਬੰਨ੍ਹਦੇ, ਉਹ ਇੱਦਾਂ ਹੀ ਦਸਤਾਰ ਬੰਨ੍ਹਦੇ ਆ। ਮੈਂ ਕਈ ਜਣਿਆਂ ਨੂੰ ਦੇਖਿਆ, ਸਾਡੇ ਕਾਲਜ 'ਚ ਪ੍ਰੋਫੈਸਰ ਹੁੰਦੇ ਸੀ ਕਈ, ਇੱਦਾਂ ਦੀ ਦਸਤਾਰ ਹੀ ਬੰਨ੍ਹਦੇ ਸੀਗੇ, ਕਿ ਮਤਲਬ ਜਿਹੜੇ ਥੋੜ੍ਹੇ ਜਿਹੇ ਏਜਡ ਬੰਦੇ ਆ ਨਾ ਇਸ ਗਰੁੱਪ ਦੇ, ਉਹ ਇੱਦਾਂ ਦੀ ਦਸਤਾਰ ਬੰਨ੍ਹਦੇ ਪਟਿਆਲਾ ਸ਼ਾਹੀ। ਅਤੇ ਦੇਖੋ, ਆਪਾਂ ਲੜ ਲਾਇਆ, ਪਹਿਲੇ ਦੂਜੇ ਲੜ 'ਚ ਕਿੰਨੀ ਘੱਟ ਸਪੇਸ ਸੀਗੀ ਅਤੇ ਸੱਜੇ ਪਾਸੇ ਉੱਪਰੋਂ ਦੇਖੋ ਲੜਾਂ 'ਚ ਕਿੰਨੀ ਘੱਟ ਗੈਪ ਰੱਖਿਆ ਆਪਾਂ।
ਤੇ ਇਸ ਜਗ੍ਹਾ ਤੋਂ ਲੜ ਨੂੰ ਉੱਪਰ ਨੂੰ ਫੋਲਡ ਕਰਕੇ ਪਹਿਲਾਂ ਉੱਪਰੋਂ ਹੀ ਲੜ ਬਣਾ ਲੈਣੇ, ਜ਼ਿਆਦਾ ਨਹੀਂ ਮੋਟਾ ਕਰਨਾ ਉੱਪਰੋਂ ਹੀ ਲੜਾਂ ਨੂੰ, ਨਾ ਹੀ ਮੋਹਲੇ ਹਿੱਸੇ ਤੋਂ ਉੱਪਰੋਂ ਪਿੰਚ ਕਰਨਾ ਹੈ, ਹਮੇਸ਼ਾ ਨੀਚੋਂ ਹੀ ਪਿੰਚ ਕਰਨਾ ਹੈ। ਨਾਲ ਨਾਲ ਲੜ ਨੂੰ ਦੱਬਣਾ ਹੈ, ਦੱਬ ਕੇ ਉਹਨੂੰ ਖੋਲ੍ਹ ਕੇ ਸਾਫ਼ ਕਰਕੇ ਰੱਖਣਾ ਹੈ। ਉਹਨਾਂ ਦੇ ਲੜ ਦੇਖੋ ਥੋੜ੍ਹੇ ਥੋੜ੍ਹੇ ਉੱਚੇ ਜਾ ਰਹੇ ਆ, ਆਪਾਂ ਵੀ ਇੱਦਾਂ ਹੀ ਕਰਨਾ ਆ, ਬਟ ਇਹ ਬਾਅਦ 'ਚ ਦਿਖੇ, ਪਹਿਲਾਂ ਤੁਸੀਂ ਸਾਰੇ ਲੜ ਇੱਕ ਜਗ੍ਹਾ 'ਤੇ ਰੱਖਣੇ ਆ, ਠੀਕ ਹੈ। ਰੱਖ ਕੇ ਪੇਚਾਂ ਦਾ ਗੈਪ ਦੇਖੋ, ਜਿੱਦਾਂ ਉਹਨਾਂ ਦਾ ਘੱਟ ਆ ਅਸੀਂ ਵੀ ਉੱਦਾਂ ਹੀ ਘੱਟ ਰੱਖਣਾ ਹੈ। ਅਸੀਂ ਉਹਨਾਂ ਨਾਲੋਂ ਥੋੜ੍ਹਾ ਜਿਹਾ ਹੋਰ ਘੱਟ ਰੱਖਣਾ ਹੈ, ਕਿਉਂਕਿ ਇਹਦੇ ਵਿੱਚ ਆਪਾਂ ਸਿਲਾਈ ਫੇਰਨੀ ਹੈ ਅਤੇ ਵੱਧ ਜਾਣਾ ਹੈ। ਅਤੇ ਪਿੱਛੋਂ ਜੀ ਇਸ ਲੜ ਨੂੰ ਤੁਸੀਂ ਫੋਲਡ ਕਰਨਾ ਹੈ, ਪਿੰਚ ਕਰਕੇ ਦੋਨੋਂ ਪੱਲੇ ਬਰਾਬਰ ਕਰਕੇ ਲਾਉਣਾ ਹੈ ਅਤੇ ਉੱਪਰਲੇ ਪਾਸੇ ਮੋਟਾ ਹਿੱਸਾ ਰੱਖਣਾ ਹੈ, ਪਰ ਉਹਨੂੰ ਜ਼ਿਆਦਾ ਅੰਦਰ ਨੂੰ ਫੋਲਡ ਨਹੀਂ ਕਰਨਾ, ਉੱਪਰੋਂ ਲੜ ਜ਼ਿਆਦਾ ਮੋਟੇ ਨਹੀਂ ਕਰਨੇ ਤੁਸੀਂ। ਅਤੇ ਤੁਸੀਂ ਇਸ ਲੜ ਨੂੰ ਵੀ ਬਾਕੀ ਪੇਚਾਂ ਵਾਂਗ ਇੱਕ ਜਗ੍ਹਾ 'ਤੇ ਪਿੰਚ ਕਰਨਾ, ਨਾਲ ਦੱਬਾਂਗੇ ਦਸਤਾਰ ਨੂੰ। ਇਹ ਨਾਲ ਤੁਹਾਡੀ ਦਸਤਾਰ ਨਾ ਥੋੜ੍ਹੀ ਜਿਹੀ ਚੌੜੀ ਦਿਖਣੀ ਸ਼ੁਰੂ ਹੋ ਜੂਗੀ। ਉਹਨਾਂ ਦੀ ਦਸਤਾਰ ਵੀ ਚੌੜੀ ਹੁੰਦੀ ਹੈ, ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਇਸ ਲੜ ਨੂੰ ਖੋਲ੍ਹ ਕੇ ਦੁਬਾਰਾ ਅੰਦਰ ਨੂੰ ਫੋਲਡ ਕਰ ਦਿਓ। ਸਾਰੇ ਲੜ ਇੱਕੋ ਜਗ੍ਹਾ ਤੋਂ ਕੱਢਣੇ ਆ ਅਤੇ ਪੇਚ ਦੇਖ ਲਓ ਮੈਂ ਕਿੰਨੇ ਘੱਟ ਸਪੇਸ 'ਤੇ ਲਗਾ ਰਿਹਾ। ਇਹਨੂੰ ਇਸ ਤਰੀਕੇ ਨਾਲ ਸਾਫ਼ ਕਰ ਕਰਕੇ ਨਾਲ ਨਾਲ ਲਗਾਉਣਾ ਹੈ। ਜੇ ਤੁਸੀਂ ਇੱਦਾਂ ਹੀ ਵੱਟ ਰੱਖਣੇ ਚਾਹੁੰਦੇ ਹੋ ਦਸਤਾਰ ਦੇ ਵਿੱਚ ਤਾਂ ਫਿਰ ਇਹਨਾਂ 'ਚ ਸਿਲਾਈ ਨਾ ਫੇਰਿਓ ਬਾਅਦ ਦੇ ਵਿੱਚ, ਬਟ ਮੈਂ ਤੁਹਾਨੂੰ ਇਹ ਸਾਫ਼ ਕਰਕੇ ਵੀ ਦਿਖਾਵਾਂਗਾ। ਮੈਂ ਚਾਹੁੰਦਾ ਹੁੰਦਾ ਕਿ ਮੈਂ ਤੁਹਾਨੂੰ ਉਹਨਾਂ ਵਰਗੀ ਸ਼ੇਪ ਸਜਾ ਕੇ ਦਿਖਾਵਾਂ, ਐਜ਼ it is ਸਜਾ ਕੇ ਦਿਖਾ ਦੇਵਾਂ। ਪਲੱਸ ਜੇ ਕੋਈ ਦਸਤਾਰ 'ਚ ਕਮੀ ਪੇਸ਼ੀ ਮੈਨੂੰ ਲੱਗਦੀ ਹੈ ਤਾਂ ਮੈਂ ਉਹਨੂੰ ਤੁਹਾਨੂੰ ਸਹੀ ਵੀ ਕਰਕੇ ਦਿਖਾਵਾਂ, ਠੀਕ ਹੈ ਮੇਰੇ ਵੀਰੋ। ਇਸ ਚੀਜ਼ ਲਈ ਮੈਂ ਤੁਹਾਨੂੰ ਕਹਿੰਦਾ ਨਾ ਤੁਸੀਂ ਇਹ ਸਾਫ਼ ਵੀ ਕਰ ਸਕਦੇ ਹੋ ਲੜ, ਨਾਲ ਨਾਲ ਦਸਤਾਰ ਨੂੰ ਉੱਪਰੋਂ ਫੋਲਡ ਨਹੀਂ ਕਰਨਾ, ਜਿੱਦਾਂ ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰ ਰਿਹਾ। ਇਹ ਮੈਂ ਇਕੱਲਾ ਇੱਥੋਂ ਜੀ ਸਹੀ ਕਰ ਰਿਹਾ ਸੀਗਾ ਢਿੱਲੇ ਮੱਠੇ ਕੱਪੜੇ ਨੂੰ। ਦੇਖੋ ਇਸ ਪੱਲੇ ਨੂੰ ਵੀ ਲਾਉਣ ਲਈ ਦੋਨੋਂ ਪੱਲੇ ਪਹਿਲਾਂ ਤੁਸੀਂ ਬਰਾਬਰ ਕਰ ਲੈਣੇ ਨੇ। ਬਰਾਬਰ ਕਰਕੇ ਤੁਸੀਂ ਪਿੱਛੋਂ ਜੀ ਉੱਪਰਲੇ ਪਾਸਿਓਂ ਵੀ ਲੜ ਨੂੰ ਪਿੰਚ ਕਰਕੇ ਤੇ ਨਿਚਲੇ ਪਾਸਿਓਂ ਵੀ ਲੜ ਨੂੰ ਪਿੰਚ ਕਰਕੇ ਇਸ ਤਰੀਕੇ ਨਾਲ ਲੜ ਨੂੰ ਲਾ ਦੇਣਾ ਹੈ। ਨਿਚਲੇ ਹਿੱਸੇ 'ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਜ਼ਿਆਦਾ ਮੋਟਾ ਹਿੱਸਾ ਨਾ ਲੈ ਕੇ ਆਇਓ, ਕਿਉਂਕਿ ਸੱਜੇ ਪਾਸੇ ਉਹਨਾਂ ਦੀ ਪੱਗ ਨਾ ਜਿਹੜੀ ਬਹੁਤ ਜ਼ਿਆਦਾ ਪਤਲੀ ਜਿਹੀ ਹੁੰਦੀ ਹੈ, ਜੇ ਤੁਸੀਂ ਕਹੋ ਨਾ ਬਹੁਤ ਖਾਲੀ ਖਾਲੀ ਜਿਹੀ ਪ੍ਰਤੀਤ ਹੁੰਦੀ ਹੈ ਉੱਥੋਂ ਜੀ। ਅਤੇ ਤੁਸੀਂ ਇੱਦਾਂ ਕਹਿ ਸਕਦੇ ਹੋ ਕਿ ਆਪਾਂ ਥੋੜ੍ਹਾ ਉਹਨੂੰ ਭਰ ਕੇ ਦਿਖਾਉਣਾ ਹੈ, ਬਟ ਕਿਉਂਕਿ ਇੱਦਾਂ ਜੇ ਆਪਾਂ ਉੱਦਾਂ ਹੀ ਦਸਤਾਰ 'ਤੇ ਲੜ ਲਾ ਦਈਏ ਨਾ ਤਾਂ ਲੜ ਇੱਕ ਤਰ੍ਹਾਂ ਨਾ ਹਵਾ 'ਚ ਹੀ ਘੁੰਮਦਾ ਰਹਿੰਦਾ, ਉਸ ਜਗ੍ਹਾ ਤੋਂ ਢਿੱਲਾ ਜਿਹਾ ਰਹਿੰਦਾ ਲੜ। ਅਤੇ ਇਹ ਜਗ੍ਹਾ ਨੂੰ ਆਪਾਂ ਸੈੱਟ ਕਰਨ ਲਈ ਲੜ ਸਾਰੇ ਟਾਈਟ ਹੀ ਲਾਣੇ ਆ। ਦਸਤਾਰ ਦੀ ਸ਼ੇਪ ਮੈਂ ਤੁਹਾਨੂੰ ਉਹਨਾਂ ਵਰਗੀ ਬੰਨ੍ਹ ਕੇ ਦਿਖਾਊਂਗਾ, ਬਟ ਤੁਸੀਂ ਦੇਖੋ ਇੱਕ ਵਾਰੀ ਲੜ ਨੂੰ ਪਿੰਚ ਕੀਤਾ, ਇਸ ਲੜ ਨੂੰ ਵੀ ਥੋੜ੍ਹਾ ਦੱਬਿਆ ਖੋਲ੍ਹ ਕੇ, ਅਤੇ ਲੜਾਂ ਦੀ ਚੌੜਾਈ ਦੇਖੋ ਮੇਰੇ ਦੀ, ਲੜਾਂ ਦੀ ਚੌੜਾਈ ਜ਼ਿਆਦਾ ਹੈ ਨਾ। ਮੈਂ ਜਿੱਦਾਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਜਦ ਤੱਕ ਤੁਸੀਂ ਪੂਰੀ ਵੀਡੀਓ ਅਖੀਰ 'ਤੇ ਕਲਗੀ ਲੜ ਲਾਉਂਦੇ ਨੂੰ ਨਹੀਂ ਨਾ ਦੇਖੋਗੇ ਮੈਨੂੰ, ਉਦ ਤੱਕ ਤੁਹਾਨੂੰ ਵਿੱਚ ਵਿੱਚ ਲੱਗੂਗਾ ਕਿ ਦਸਤਾਰ ਆ ਨਾ ਜਿਹੜੀ ਉਹਨਾਂ ਵਰਗੀ ਨਹੀਂ ਹੈਗੀ। ਬਟ ਜਦੋਂ ਮੈਂ ਕਲਗੀ ਲੜ ਲਾ ਕੇ ਦਿਖਾਊਂਗਾ ਤੁਹਾਨੂੰ ਫੇਰ ਸਮਝ ਆਊਗਾ ਕਿ ਦਸਤਾਰ ਮੈਂ ਉਹਨਾਂ ਵਰਗੀ ਹੀ ਬੰਨ੍ਹੀ ਆ। ਇਸ ਚੀਜ਼ ਨੂੰ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ, ਥੋੜ੍ਹਾ ਇੰਤਜ਼ਾਰ ਕਰਨਾ ਪੈਣਾ ਤੁਹਾਨੂੰ ਇਸ ਚੀਜ਼ ਦੇ ਲਈ। ਬਾਕੀ ਮੇਰੇ ਵੀਰੋ, ਮੈਂ ਤੁਹਾਡੇ ਜਿਹੜੇ ਵੀ ਕਮੈਂਟ ਕਰਦੇ ਆ ਉਹ ਸਾਰੇ ਮੈਂ ਦੇਖਦਾ ਹੁੰਦਾ ਆ, ਸਾਰੇ ਰੀਡ ਕਰਦਾ ਹੁੰਦਾ ਜੋ ਵੀ ਤੁਸੀਂ ਲਿਖਦੇ ਹੋ। ਜਿਹੜੀਆਂ ਦਸਤਾਰਾਂ ਤੁਸੀਂ ਮੰਗ ਰਹੇ ਹੋ ਮੈਂ ਉਹਨਾਂ ਦੇ ਟਿਊਟੋਰੀਅਲ ਪਾਊਂਗਾ, ਬਟ ਜਿਹੜੇ ਮੈਂ ਪਹਿਲਾਂ ਤੋਂ ਨੋਟ ਕੀਤੇ ਹੋਏ ਉਹ ਮੈਂ ਪਹਿਲਾਂ ਪਾਊਂਗਾ, ਠੀਕ ਹੈ। ਅਤੇ ਇਸ ਲਈ ਬਾਰ-ਬਾਰ ਕਮੈਂਟ ਨੂੰ ਰਿਪੀਟ ਨਾ ਕਰਿਆ ਕਰੋ। ਅਤੇ ਹੁਣ ਇਸ ਪੱਲੇ 'ਚ ਦੇਖ ਲਓ, ਅਸੀਂ ਇਕੱਲਾ ਸਿੰਗਲ ਪੱਲਾ, ਨੀਚੇ ਵਾਲਾ ਪੱਲਾ ਨੀਚੇ ਨੂੰ ਖੋਲ੍ਹਿਆ ਆ ਅਤੇ ਅੰਦਰ ਵਾਲੇ ਪੱਲੇ ਨੂੰ ਉੱਪਰ ਨੂੰ ਚੱਕਤਾ ਹੋਇਆ। ਇਸ ਲੜ ਨੂੰ ਉੱਪਰੋਂ ਜੀ ਜ਼ਿਆਦਾ ਫੋਲਡ ਨਹੀਂ ਕੀਤਾ ਅਤੇ ਦੋਨਾਂ ਪਾਸੋਂ ਲਗਭਗ ਆਪਣੀ ਦਸਤਾਰ ਬਾਹਰ ਨੂੰ ਆ, ਬਰਾਬਰ ਆ। ਅਤੇ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਗੋਲਾਈ ਕਰਨੀ ਆ ਦਸਤਾਰ ਦੀ, ਜਿੱਦਾਂ ਉਹਨਾਂ ਦੀ ਹੁੰਦੀ ਨਾ ਦਸਤਾਰ ਦੀ। ਇਸ ਲੜ ਨੂੰ ਫਿਰ ਇੱਕ ਵਾਰੀ ਪਿੰਚ ਕਰ ਦੇਣਾ, ਫਿਰ ਸਾਫ਼ ਕਰਕੇ ਅੰਦਰ ਨੂੰ ਦੁਬਾਰਾ ਫੋਲਡ ਕਰਾਂਗੇ ਇਹਨੂੰ।
ਤੇ ਇਸ ਲੜ ਨੂੰ ਆਪਾਂ ਜ਼ਿਆਦਾ ਚੌੜਾ ਨਹੀਂ ਲਗਾਉਣਾ, ਜਿੱਦਾਂ ਉਹਨਾਂ ਦਾ ਲੜ ਆ ਨਾ, ਦੇਖੋ ਤੁਸੀਂ ਫੋਟੋ 'ਚ ਦੇਖ ਸਕਦੇ ਹੋ, ਰਾਈਟ ਸਾਈਡ 'ਤੇ ਫੋਟੋ ਲਾਈ ਜਿਹੜੀ ਮੈਂ ਉਹਨਾਂ ਦੀ, ਇਸ ਲਈ ਲਾਈ ਆ ਕਿ ਤੁਸੀਂ ਨਾਲ ਨਾਲ ਉਸ ਫੋਟੋ 'ਚ ਦੇਖ ਕੇ ਸਾਡੀ ਵੀਡੀਓ 'ਚੋਂ ਸਿੱਖ ਸਕੋ। ਤੇ ਇਕੱਲੇ ਇਸ ਲੜ ਨੂੰ ਤੁਸੀਂ ਉੱਪਰੋਂ ਵੀ ਫੋਲਡ ਕਰਨਾ ਆ, ਕਿਉਂਕਿ ਇਹਨੂੰ ਨਾ ਥੋੜ੍ਹਾ ਟਿਕਾਣਾ ਆ ਆਪਣੀ ਜਗ੍ਹਾ 'ਤੇ, ਇਹਨੂੰ ਪਹਿਲਾਂ ਹੀ ਨਹੀਂ ਦੱਬਣਾ ਸੀ, ਬਸ ਦਸਤਾਰ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਕਰਨਾ ਆ। ਇਹਦੇ ਨਾਲ ਨਾ ਤੁਹਾਡੀ ਦਸਤਾਰ ਥੋੜ੍ਹੀ ਜਿਹੀ ਬੈਠੀ ਲੱਗੂਗੀ ਅਤੇ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਲੱਗੂਗੀ। ਜਦੋਂ ਦਸਤਾਰ ਤਿੱਖੀ ਹੋ ਜਾਂਦੀ ਹੈ ਤਾਂ ਉਹ ਚੌੜੀ ਨਹੀਂ ਲੱਗਦੀ ਹੁੰਦੀ। ਹੁਣ ਤੁਸੀਂ ਦੇਖ ਲਓ ਕਿ ਆਪਾਂ ਲੜ ਲਾਤੇ ਆ, ਬਹੁਤ ਘੱਟ ਗੈਪ 'ਤੇ ਲਾਏ ਆ ਸਾਰੇ ਲੜ। ਜਿੱਦਾਂ ਆਪਾਂ ਲਗਭਗ ਮੋਰਨੀ ਦਸਤਾਰ ਦੇ ਵਿੱਚ ਗੈਪ ਰੱਖਦੇ ਨਾ ਲੜਾਂ ਦਾ, ਉਨਾ ਕੁ ਗੈਪ ਰੱਖਦੇ ਆ, ਬਟ ਸਜਾਈ ਸ਼ੇਪ ਅਸੀਂ ਪਟਿਆਲਾ ਸ਼ਾਹੀ ਦੇ ਵਿੱਚ ਆ। ਹੁਣ ਤੁਸੀਂ ਦੇਖ ਲਿਓ, ਆਪਾਂ ਪਹਿਲਾਂ ਲੜਾਂ ਨੂੰ ਮੋਟੇ ਕਰਨਾ, ਜਿੱਦਾਂ ਉਹਨਾਂ ਨੇ ਲੜ ਆ ਨਾ ਥੋੜ੍ਹੀ ਜਿਹੀ ਗੁਲਾਈ ਦੇ ਵਿੱਚ ਕਰਨੇ ਆ ਲੜ, ਪਰ ਅਸੀਂ ਇਹਨਾਂ 'ਚ ਕੋਈ ਵੱਟ ਨਹੀਂ ਛੱਡਣਾ ਹੈਗਾ। ਠੀਕ ਹੈ ਮੇਰੇ ਵੀਰੋ, ਸਾਰੇ ਲੜ ਲਗਭਗ ਅਸੀਂ ਬਰਾਬਰ ਮੋਟੇ ਕਰਨੇ ਆ ਪਿੱਛੇ ਤੱਕ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਪਹਿਲਾਂ ਤੁਸੀਂ ਲੜਾਂ ਦਾ ਗੈਪ ਆ ਜਿਹੜਾ ਘੱਟ ਰੱਖਣਾ ਹੈ, ਕਿਉਂਕਿ ਆਪਾਂ ਜਦੋਂ ਸਿਲਾਈ ਫੇਰਨੀ ਆ ਤਾਂ ਲੜਾਂ ਦਾ ਗੈਪ ਆਟੋਮੈਟਿਕਲੀ ਵੱਧ ਜਾਂਦਾ ਹੁੰਦਾ ਆ। ਤੇ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਮੋਟੇ ਕਰਨਾ ਪਿੱਛੇ ਤੱਕ ਤੇ ਸਾਫ਼ ਵੀ ਕਰਨਾ ਆ। ਲੜਾਂ ਨੂੰ ਥੋੜ੍ਹਾ ਗੁਲਾਈ ਦੇ ਵਿੱਚ ਲੈ ਕੇ ਆਉਣਾ। ਦੇਖੋ ਜਿੱਦਾਂ ਉਹਨਾਂ ਦਾ ਲੜ ਬਹੁਤ ਘੱਟ ਚੌੜਾ ਨਾ, ਤੁਸੀਂ ਇਸ ਲੜ ਨੂੰ ਵੀ ਘੱਟ ਚੌੜਾ ਕਰਨਾ ਹੈ ਉੱਪਰੋਂ ਜੀ ਫੋਲਡ ਕਰਕੇ। ਤੇ ਹੁਣ ਸਿਲਾਈ ਫੇਰਾਂਗੇ, ਸਿਲਾਈ ਨਾਲ ਇਹ ਹੋਰ ਘੱਟ ਚੌੜਾ ਹੋ ਜਾਊਗਾ। ਦੇਖੋ ਜਿੱਦਾਂ ਸਿਲਾਈ ਫੇਰੇ ਆ, ਜੇ ਆਪਾਂ ਇਹਨੂੰ ਪਹਿਲਾਂ ਹੀ ਘੱਟ ਚੌੜਾ ਰੱਖਦੇ ਨਾ ਤਾਂ ਇਹਨੇ ਇੰਨਾ ਕੁ ਪਤਲਾ ਹੋ ਜਾਣਾ ਸੀ, ਫਿਰ ਉਹਨਾਂ ਤੋਂ ਓਡ ਲੱਗਣਾ ਸੀ ਉਹਨਾਂ ਤੋਂ ਵੀ। ਤੇ ਬਾਕੀ ਜੇ ਤੁਸੀਂ ਦੇਖੋਗੇ ਤੇ ਦਸਤਾਰ ਦੀ ਜਿਹੜੀ ਸ਼ੇਪ ਆ, ਸ਼ੇਪ ਸਾਡੀ ਉਹਨਾਂ ਵਰਗੀ ਲੱਗਦੀ ਪਈ ਆ, ਬਟ ਹਾਲੇ ਫਰੰਟ ਤੋਂ ਨਹੀਂ ਲੱਗਦੀ ਪਈ। ਉਹ ਤੁਹਾਨੂੰ ਲੁੱਕ ਆਊਗੀ ਜਦੋਂ ਆਪਾਂ ਕਲਗੀ ਲਾ ਕੇ ਦਿਖਾਣੀ ਆ ਤੁਹਾਨੂੰ। ਬਸ ਦਸਤਾਰ ਨੂੰ ਥੋੜ੍ਹਾ ਦੱਬਣਾ ਇਸ ਜਗ੍ਹਾ ਤੋਂ। ਤੇ ਹੁਣ ਮੇਰੇ ਵੀਰੋ, ਅਸੀਂ ਜਦੋਂ ਕਲਗੀ ਲਗਾਵਾਂਗੇ ਉਦੋਂ ਤੁਹਾਨੂੰ ਸ਼ੇਪ ਪਤਾ ਲੱਗੂਗੀ ਕਿ ਐਕਚੁਅਲ ਦੇ ਵਿੱਚ ਉਹਨਾਂ ਵਰਗੀ ਉਹ ਸ਼ੇਪ ਆ। ਹੁਣ ਉੱਪਰਲੇ ਲੜ ਆ ਜਿਹੜੇ, ਤੁਸੀਂ ਉਹਨਾਂ ਨੂੰ ਵੀ ਸਾਫ਼ ਕਰ ਸਕਦੇ ਹੋ ਦੂਜੇ ਸ਼ੀਸ਼ੇ ਨਾਲ, ਉਹ ਤੁਹਾਨੂੰ ਬਾਅਦ 'ਚ ਕਰਕੇ ਦਿਖਾਵਾਂਗੇ ਮੇਰੇ ਵੀਰੋ। ਪਹਿਲਾਂ ਤੁਸੀਂ ਕਲਗੀ ਵਾਲਾ ਲੜ ਲਾਣਾ ਆ ਤੇ ਉਹਦੇ ਲਈ ਤੁਸੀਂ ਕੀ ਕਰਨਾ ਹੈ, ਜਿੰਨਾ ਕੁ ਚੌੜਾ ਉਹਨਾਂ ਦਾ ਲੜ ਹੁੰਦਾ ਉਨਾ ਕੁ ਚੌੜਾ ਖੋਲ੍ਹਣਾ ਹੈ ਤੁਸੀਂ ਲੜ ਨੂੰ। ਦੋਨਾਂ ਸਾਈਡਾਂ ਤੋਂ ਤੁਸੀਂ ਲੜ ਨੂੰ ਫੋਲਡ ਕਰਨਾ ਹੈ ਅੰਦਰ। ਜੇ ਤਾਂ ਲੜ ਤੁਹਾਡਾ ਵੱਡਾ ਹੈ ਜ਼ਿਆਦਾ, ਫਿਰ ਤਾਂ ਧਿਆਨ ਨਾਲ ਲਾਉਣਾ ਪੈਣਾ ਤੁਹਾਨੂੰ ਬਹੁਤ ਲੜ। ਜਿੱਦਾਂ ਮੇਰਾ ਲੜ ਹੈ ਨਾ ਇਸ ਟਾਈਮ ਦਸਤਾਰ ਦਾ, ਦੋਨਾਂ ਸਾਈਡਾਂ ਤੋਂ ਥੋੜ੍ਹਾ ਪਤਲਾ ਪਤਲਾ ਕੱਪੜਾ ਫੜਨਾ ਆ। ਜਿੱਦਾਂ ਉਹਨਾਂ ਦਾ ਲੜ ਪਤਲਾ ਹੁੰਦਾ ਨਾ ਦੋਨਾਂ ਸਾਈਡਾਂ ਤੋਂ, ਇਸੇ ਤਰੀਕੇ ਨਾਲ ਨਿਚਲੇ ਹਿੱਸੇ 'ਤੇ ਪਤਲਾ ਹਿੱਸਾ ਫੜ ਲੈਣਾ, ਉੱਪਰਲੀ ਸਾਈਡ 'ਤੇ ਵੀ ਪਤਲਾ ਹਿੱਸਾ ਰੱਖ ਦੇਣਾ ਤੇ ਬਾਕੀ ਕੱਪੜੇ ਨੂੰ ਤੁਸੀਂ ਅੰਦਰ ਖੋਲ੍ਹ ਕੇ ਰੱਖ ਦੇਣਾ ਕਲਗੀ ਵਾਲੇ ਲੜ ਦੇ ਵਿੱਚ। ਇਸ ਲੜ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਜੇ ਤੁਹਾਨੂੰ ਕਿਤੇ ਲੱਗਦਾ ਹੋਵੇ ਡੁੰਗ ਪੈ ਰਿਹਾ ਤਾਂ ਅੰਦਰੋਂ ਕੱਪੜਾ ਖਿੱਚ ਕੇ ਐਡਜਸਟ ਕਰਨਾ ਉਸ ਜਗ੍ਹਾ 'ਤੇ। ਦੇਖੋ ਮੈਂ ਕਿੰਨਾ ਕੁ ਚੌੜਾ ਲਾਇਆ ਨਾ ਇਸ ਲੜ ਨੂੰ, ਪਿੱਛੇ ਤੱਕ ਦੋਨਾਂ ਸਾਈਡਾਂ ਤੋਂ ਕੀਤਾ ਬਰਾਬਰ ਇਹਨੂੰ ਤੇ ਪਿੱਛੇ ਤੱਕ ਸਾਫ਼ ਵੀ ਕੀਤਾ, ਨਿਚਲੇ ਹਿੱਸੇ 'ਤੇ ਜਿਹੜਾ ਡੁੰਗ ਸੀਗਾ ਉਹਨੂੰ ਪੂਰਾ ਵੀ ਕੰਪਲੀਟ ਕੀਤਾ, ਭਰਿਆ ਉਹਨੂੰ ਉਸ ਜਗ੍ਹਾ ਤੋਂ। ਤੇ ਇਸ ਜਗ੍ਹਾ ਤੋਂ ਲੜ ਨੀਚੇ ਨੂੰ ਖਿੱਚ ਕੇ ਐਨ ਪ੍ਰੋਪਰ ਕਰ ਦੇਣਾ ਹੈ। ਦੋਨਾਂ ਸਾਈਡਾਂ ਤੋਂ ਗੱਲਾਂ ਜਿਹੜੀਆਂ ਤੁਹਾਡੀਆਂ ਬਰਾਬਰ ਢੱਕੀਆਂ ਹੋਣੀਆਂ ਚਾਹੀਦੀਆਂ ਨੇ। ਤੇ ਦਸਤਾਰ ਦੇਖੋ ਆਪਾਂ ਥੋੜ੍ਹੀ ਜਿਹੀ ਉੱਚੀ ਸਜਾਈ ਆ ਤੇ ਆਪਾਂ 50 ਵੀ ਬਹੁਤ ਘੱਟ ਦਿਖਾਣੀ ਹੈ ਇਸ ਦਸਤਾਰ ਦੇ ਵਿੱਚ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹਨੂੰ ਇਕੱਲਾ ਵਿਦਆਊਟ ਪਿੰਨ ਹੀ ਘੁਮਾ ਕੇ ਰੱਖਣਾ ਹੈ ਕਲਗੀ ਨੂੰ। ਇਸ ਗੱਲ ਨੂੰ ਵੀ ਤੁਸੀਂ ਧਿਆਨ 'ਚ ਰੱਖਣਾ ਹੈ। ਮੈਂ ਨੋਟ ਕੀਤਾ ਸ਼ਾਇਦ ਉਹ ਕਲਗੀ 'ਚ ਪਿੰਨ ਨਹੀਂ ਲਗਾਉਂਦੇ ਹੈਗੇ, ਆਪਾਂ ਵੀ ਨਹੀਂ ਲਗਾਉਣੀ, ਆਪਾਂ ਵੀ ਤੁਹਾਨੂੰ ਅੱਜ ਐਦਾਂ ਹੀ ਘੁਮਾ ਕੇ ਦਿਖਾਣੀ ਹੈ ਕਲਗੀ ਤੇ ਲਗਾ ਕੇ ਵੀ ਉਹਨਾਂ ਵਰਗੀ ਦਿਖਾਣੀ ਆ। ਤੇ ਸਿਲਾਈ ਨਾਲ ਇਸ ਜਗ੍ਹਾ ਤੋਂ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਫਿਰ ਸੈਂਟਰ 'ਚ ਹੀ ਕਲਗੀ ਬਣਾ ਕੇ ਰੱਖਣੀ ਜਿੱਦਾਂ ਉਹਨਾਂ ਦੀ ਹੁੰਦੀ ਨਾ। ਦੇਖੋ ਐਨ ਫੜ ਕੇ ਚੰਗੀ ਤਰ੍ਹਾਂ ਲੜ ਨੂੰ ਦੱਬ ਕੇ ਆਪਣੀ ਜਗ੍ਹਾ 'ਤੇ ਬਿਠਾ ਲੈਣਾ ਲੜ ਨੂੰ ਚੰਗੀ ਤਰ੍ਹਾਂ। ਦੇਖ ਲੈਣਾ ਕਿ ਸ਼ੇਪ ਉਹਨਾਂ ਵਰਗੀ ਹੈਗੀ ਆ, ਸ਼ੇਪ ਉਹਨਾਂ ਵਰਗੀ ਕਰ ਦੇਣੀ ਆ ਰਾਈਟ ਸਾਈਡ ਤੋਂ ਵੀ। ਹੁਣ ਆਪਾਂ ਕੀ ਕਰਨਾ, ਸੈਂਟਰ 'ਚ ਜਿੰਨੀ ਕੁ ਕਲਗੀ ਉਹਨਾਂ ਦੀ ਆ ਉੱਥੇ ਹੀ ਕਲਗੀ ਫੋਲਡ ਕਰਨੀ ਆ। ਫੋਲਡ ਕਰਕੇ ਫੜ ਲੈਣੀ ਆ, ਫੜ ਕੇ ਇੱਕ ਵਾਰੀ ਲੜ ਨੂੰ ਰੱਖਣਾ ਆ, ਰੱਖ ਕੇ ਥੋੜ੍ਹਾ ਜਿੱਥੇ ਕਲਗੀ ਲਗਾਈ ਆ ਉੱਥੋਂ ਹੀ ਲੜ ਨੂੰ ਦੱਬਣਾ ਇਕੱਲਾ।
ਉੱਥੋਂ ਜੀ ਜਦੋਂ ਲੜ ਨੂੰ ਦੱਬੋਗੇ ਫਿਰ ਤੁਹਾਨੂੰ ਐਕਚੁਅਲ ਦੇ ਵਿੱਚ ਸ਼ੇਪ ਉਹਨਾਂ ਵਰਗੀ ਲੱਗਣੀ ਆ। ਆਹ ਦੇਖੋ, ਹੁਣ ਆਪਾਂ ਇੱਥੋਂ ਥੋੜ੍ਹਾ ਲੜ ਖੜ੍ਹਾ ਕਰਤਾ ਤੇ ਜਿੱਥੋਂ ਕਲਗੀ ਲਾਈ ਆ ਉੱਥੋਂ ਹੀ ਥੋੜ੍ਹਾ ਪੱਗ ਨੂੰ ਦੱਬ ਦੇਣਾ ਆ। ਤੁਹਾਨੂੰ ਮੈਂ ਰਿਪੀਟ ਕਰ ਰਿਹਾ ਸੀ ਨਾ ਇੱਕ ਗੱਲ ਸਟਾਰਟਿੰਗ ਤੋਂ ਹੀ ਕਿ ਉੱਪਰੋਂ ਜੀ ਕੋਈ ਵੀ ਲੜ ਤੁਸੀਂ ਫੋਲਡ ਨਹੀਂ ਕਰਨਾ, ਇਸੇ ਗੱਲ ਕਾਰਨ ਕਰ ਰਿਹਾ ਸੀਗਾ ਕਿਉਂਕਿ ਜੇ ਆਪਾਂ ਸਾਰੇ ਲੜਾਂ ਨੂੰ ਉੱਪਰੋਂ ਫੋਲਡ ਕਰ ਦਿੰਦੇ ਤਾਂ ਇੱਥੋਂ ਜੀ ਇੱਦਾਂ ਲੜ ਨਹੀਂ ਹੋਣਾ ਸੀਗਾ ਇਹ। ਠੀਕ ਹੈ ਮੇਰੇ ਵੀਰੋ। ਬਾਕੀ ਦੇਖੋ, ਮੈਂ ਇੱਕ ਚੀਜ਼ ਇਹ ਵੀ ਨੋਟ ਕੀਤੀ ਸੀ, ਇਹ ਸ਼ਾਇਦ ਨਾ ਸਜਾਉਂਦੇ ਨੇ ਫੁੱਲ ਵੈਲ ਦੀ ਦਸਤਾਰ ਸਜਾਉਂਦੇ ਨੇ, ਤੇ ਮੈਂ ਸਜਾ ਰਿਹਾ ਇਸ ਟਾਈਮ ਰੂਬੀਆ ਵੈਲ ਕੈਮੀਕਲ 8 ਮੀਟਰ ਦੀ ਦਸਤਾਰ ਸਜਾਉਂਦੇ। ਮੈਨੂੰ ਲੱਗਦਾ ਇਹ ਵੀ ਲਗਭਗ 8 ਮੀਟਰ ਦੀ ਦਸਤਾਰ ਹੋਣੀ ਆ, 8.25 ਮੀਟਰ ਦੀ ਦਸਤਾਰ ਸਜਾਉਂਦੇ ਹੋਣੇ ਇਸਦੀ। ਤੇ ਆਪਾਂ ਸਜਾ ਰਹੇ 8 ਮੀਟਰ ਰੂਬੀਆ ਵੈਲ ਕੈਮੀਕਲ। ਹੁਣ ਕਲਗੀ ਲੜ ਲਾ ਕੇ ਦੇਖੋ, ਹੁਣ ਸਾਡੀ ਦਸਤਾਰ ਦੀ ਸ਼ੇਪ ਲੱਗ ਰਹੀ ਨਾ ਉਹਨਾਂ ਵਰਗੀ। ਆਪਣੀ ਦਸਤਾਰ ਗੋਲ ਵੀ ਜ਼ਿਆਦਾ ਲੱਗਦੀ ਪਈ ਆ, ਤੇ ਜਿੱਦਾਂ ਉਹਨਾਂ ਦੇ ਥੋੜ੍ਹੀ ਦਸਤਾਰ ਖੜਵੀਂ ਹੁੰਦੀ ਨਾ ਦੋਨਾਂ ਸਾਈਡਾਂ ਤੋਂ, ਜਿੱਦਾਂ ਕਹ ਲਓ ਥੋੜ੍ਹੀ ਜਿਹੀ ਸੈਂਟਰ 'ਚੋਂ ਕਲਗੀ ਵਾਲੇ ਲੜ ਤੋਂ ਥੋੜ੍ਹੀ ਜਿਹੀ ਦੱਬੀ ਜੀ ਤੇ ਦੋਨੋਂ ਸਾਈਡਾਂ ਤੋਂ ਖੜੀ, ਐਦਾਂ ਹੀ ਉਹਨਾਂ ਦੀ ਦਸਤਾਰ ਹੁੰਦੀ ਆ। ਤੇ ਦੇਖ ਲਓ, ਦਸਤਾਰ ਉਹਨਾਂ ਦੀ ਇਸ ਹਿਸਾਬ ਨਾਲ ਵੀ ਨਾਪੋਗੇ ਨਾ ਜੇ ਤੁਸੀਂ ਮੂੰਹ ਤੋਂ ਵੀ, ਤਾਂ ਇੰਨੀ ਹੀ ਉੱਚੀ ਹੁੰਦੀ ਹੈ। ਜਿੱਥੋਂ ਹੀ ਠੋਡੀ ਤੋਂ ਲੈ ਕੇ ਨੱਕ ਜਿੱਥੇ ਖਤਮ ਹੁੰਦਾ ਉੱਥੋਂ ਜੀ ਲੈ ਕੇ ਸੈਂਟਰ 'ਚੋਂ ਜਿੱਥੋਂ ਨੱਕ ਸ਼ੁਰੂ ਹੁੰਦਾ ਉੱਥੋਂ ਲੈ ਕੇ ਦਸਤਾਰ ਤੱਕ ਇੰਨੀ ਕੁ ਹੀ ਹੁੰਦੀ ਆ ਉੱਚੀ ਉਹਨਾਂ ਦੀ ਦਸਤਾਰ। ਇਹ ਮੈਂ ਚੀਜ਼ ਦੇਖੀ ਆ ਉਹਨਾਂ ਦੀ ਫੋਟੋ 'ਚ ਆਪ ਨਾਪ ਕੇ, ਉਸ ਤੋਂ ਬਾਅਦ 'ਚ ਮੈਂ ਤੁਹਾਨੂੰ ਇਹ ਦਸਤਾਰ ਸਜਾ ਕੇ ਦਿਖਾਈ ਹੈ, ਕਿਉਂਕਿ ਉਹਨਾਂ ਵਰਗੀ ਦਸਤਾਰ ਸਜਾਉਣ ਲਈ ਮੈਂ ਬਹੁਤ ਚੀਜ਼ਾਂ ਨੋਟ ਕੀਤੀਆਂ ਪਹਿਲਾਂ ਕਿ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ, ਫਿਰ ਉਹਨੂੰ ਚੰਗੀ ਤਰ੍ਹਾਂ ਮੈਂ ਮੈਜਰ ਕੀਤਾ, ਮਾਪਿਆ ਹਰ ਇੱਕ ਚੀਜ਼ ਨੂੰ, ਫਿਰ ਤੁਹਾਨੂੰ ਸਜਾ ਕੇ ਦਿਖਾਈ ਹੈ। ਕਿਉਂਕਿ ਇਹ ਕੋਈ ਆਸਾਨ ਨਹੀਂ ਹੈਗਾ ਕੰਮ ਇਹ। ਤੁਹਾਨੂੰ 2 ਦਿਨ ਬਾਅਦ 'ਚ ਮੈਂ ਕਿਸੇ ਨਾ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਉਣਾ, ਉਸ ਤੋਂ ਪਹਿਲਾਂ ਮੈਨੂੰ ਬੜੀਆਂ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ ਉਹਨਾਂ ਦੀ ਦਸਤਾਰ ਬਾਰੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਮੈਂ ਪਹਿਲਾਂ ਪ੍ਰੈਕਟਿਸ ਕਰਾਂ, ਮੈਂ ਡਾਇਰੈਕਟ ਤੁਹਾਨੂੰ ਸਜਾ ਕੇ ਦਿਖਾ ਰਿਹਾ। ਮੈਂ ਪਹਿਲਾਂ ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਉਹਨਾਂ ਦੀ ਦਸਤਾਰ ਨੂੰ ਦਿਮਾਗ 'ਚ ਬਿਠਾਉਣਾ ਆਪਣੇ, ਫਿਰ ਤੁਹਾਨੂੰ ਸਜਾ ਕੇ ਦਿਖਾਉਣਾ। ਠੀਕ ਹੈ ਮੇਰੇ ਵੀਰੋ, ਇਸ ਚੀਜ਼ ਨੂੰ ਟਾਈਮ ਲੱਗਦਾ ਹਮੇਸ਼ਾ, ਬਟ ਤੁਸੀਂ ਇਸ ਚੀਜ਼ ਨੂੰ ਸਮਝਦੇ ਕਿ ਇਹ ਥੋੜ੍ਹੀ ਆਸਾਨ ਹੈ ਇਹ, ਬਟ ਤੁਸੀਂ ਕਰੋਗੇ ਤਾਂ ਤੁਹਾਨੂੰ ਸਮਝ ਆ ਜਾਊਗਾ ਕਿ ਜੇ ਤੁਸੀਂ ਪਹਿਲੇ ਦਿਨ ਹੀ ਇੱਦਾਂ ਦੀ ਦਸਤਾਰ ਬੰਨ੍ਹ ਲਈ ਤਾਂ ਫਿਰ ਵਧੀਆ ਗੱਲ ਆ, ਬਾਕੀ ਤਾਂ ਔਖਾ ਕੰਮ ਆ ਇਹ। ਅਤੇ ਬਾਕੀ ਵੀਡੀਓ ਦੇਖ ਕੇ ਤਾਂ ਤੁਸੀਂ ਸਿੱਖ ਹੀ ਜਾਓਗੇ ਹੁਣ। ਅਤੇ ਉੱਪਰੋਂ ਹੀ ਦੇਖ ਸਕਦੇ ਹੋ ਤੁਸੀਂ ਕਿ ਆਪਾਂ ਦੂਜੇ ਸ਼ੀਸ਼ੇ ਨਾਲ ਲੜ ਉੱਪਰਲੇ ਵੀ ਸਾਫ਼ ਕੀਤੇ ਆ, ਬਟ ਉਹਨਾਂ ਦੇ ਲੜ ਉੱਪਰੋਂ ਸਾਫ਼ ਨਹੀਂ ਹੁੰਦੇ, ਰਿੰਕਲ ਹੁੰਦੇ ਉਹਨਾਂ ਦੇ ਲੜਾਂ ਦੇ ਵਿੱਚ, ਇੱਦਾਂ ਹੀ ਹੁੰਦੇ ਐਜ਼ it is ਜਿੱਦਾਂ ਆਪਾਂ ਰੱਖੇ ਹੋਏ ਨਾ। ਜਿਵੇਂ ਮੈਂ ਉਹਨਾਂ ਦੀ ਕਈ ਫਿਲਮਾਂ ਦੇਖੀਆਂ, ਮੈਂ ਕੈਦੀ ਔਨ ਜੱਟਾ ਫਿਲਮ ਦੇਖੀ, ਉਹਦੇ ਵਿੱਚੋਂ ਆਹ ਫੋਟੋ ਲਈ ਆ ਮੇਨ ਮੈਂ, ਅਤੇ ਉਹਦੇ ਵਿੱਚ ਮੈਂ ਦੇਖਿਆ ਸੀ ਉਹਨਾਂ ਦੇ ਸਾਰੀ ਦਸਤਾਰਾਂ, ਮਤਲਬ ਉਸ ਫਿਲਮ 'ਚ ਬੜੀ ਵਧੀਆ ਲੱਗਦੀ ਪਈ ਸੀ ਉਹਨਾਂ ਦੀਆਂ ਦਸਤਾਰਾਂ ਸਾਰੀਆਂ। ਉਹਨਾਂ 'ਚ ਮੈਂ ਇੱਕ ਫੋਟੋ ਚੱਕੀ ਆ ਅਤੇ ਉਸ ਹਿਸਾਬ ਨਾਲ ਦਸਤਾਰ ਸਜਾ ਕੇ ਦਿਖਾਤੀ ਮੈਂ ਤੁਹਾਨੂੰ। ਅਤੇ ਹੁਣ ਤੁਸੀਂ ਮੇਰੇ ਵੀਰੋ ਦੇਖ ਸਕਦੇ ਹੋ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਲੱਗ ਰਹੀ ਨਾ ਹੂਬਹੂ ਤੁਹਾਨੂੰ। ਨਾ ਤਾਂ ਦਸਤਾਰ ਤਿੱਖੀ ਆ ਅਤੇ ਗੋਲਾਈ ਦੇ ਵਿੱਚ ਆ, ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਸਾਨੂੰ ਦੇਖੋ ਦਸਤਾਰ ਸਜਾਉਣ ਨੂੰ ਇੰਨਾ ਟਾਈਮ ਨਹੀਂ ਲੱਗਿਆ ਜਿੰਨਾ ਉਹਨਾਂ ਵਰਗੀ ਸ਼ੇਪ ਨੂੰ ਕਰਨ 'ਚ ਟਾਈਮ ਲੱਗ ਗਿਆ। ਅਤੇ ਇਸ ਜਗ੍ਹਾ ਤੋਂ ਤੁਸੀਂ ਦੇਖ ਲਿਓ ਕਿ ਜੇ 50 ਤੁਹਾਨੂੰ ਵੱਡੀ ਲੱਗਦੀ ਹੋਵੇ ਤਾਂ ਉਹਨੂੰ ਛੋਟੀ ਵੀ ਕਰ ਸਕਦੇ ਹੋ ਉਹਨਾਂ ਦੀ ਦਸਤਾਰ ਵਾਂਗੂ। ਆਪਣੀ ਦਸਤਾਰ ਦੇ ਸਾਰੇ ਲੜ ਤੁਸੀਂ ਪਿੱਛੇ ਤੱਕ ਮੋਟੇ ਵੀ ਕਰਨੇ ਆ, ਕੋਈ ਵੀ ਲੜ ਢਿੱਲਾ ਨਾ ਹੋਵੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਕੋਈ ਵੀ ਕਮੀ ਪੇਸ਼ੀ ਲੱਗੇ ਤੁਹਾਨੂੰ ਪਹਿਲਾਂ ਉਹਨੂੰ ਸਹੀ ਕਰਨਾ ਹੈ, ਸਿਰ ਨੂੰ ਢੱਕਣ ਤੋਂ ਪਹਿਲਾਂ ਅਤੇ ਪਿੱਛੋਂ ਲੁੱਪੀ ਵਾਲਾ ਪੱਲਾ ਲਾਉਣ ਤੋਂ ਪਹਿਲਾਂ।
ਇਸ ਵੀਡੀਓ ਨੂੰ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਇਆ ਕਿ ਕਿਵੇਂ ਉਹਨਾਂ ਵਰਗੀ ਦਸਤਾਰ ਸਜਾਣੀ ਹੈ। ਲਗਭਗ ਮੈਂ ਸਾਰੇ ਮਸ਼ਹੂਰ ਪੰਜਾਬੀ ਗਾਇਕ ਜਾਂ ਸੈਲੀਬ੍ਰਿਟੀ ਟਾਈਪ ਨਾ ਤੁਹਾਨੂੰ ਦਸਤਾਰਾਂ ਦੀਆਂ ਵੀਡੀਓ ਦੇ ਚੁੱਕਾ ਹੋਇਆ, ਜਿੱਦਾਂ ਦਲਜੀਤ ਭਾਜੀ ਹੋ ਗਏ ਜਾਂ ਤਰਸੇਮ ਜੱਸੜ ਵੀਰ ਹੋ ਗਏ, ਜੋਰਡਨ ਸੰਧੂ ਹੋ ਗਏ, ਸਤਿੰਦਰ ਸਰਤਾਜ ਹੋ ਗਏ ਅਤੇ ਸਿੱਧੂ ਮੂਸੇਵਾਲਾ ਵੀਰ ਹੋ ਗਿਆ ਆਪਣਾ। ਉਹਨਾਂ ਸਾਰਿਆਂ ਵਰਗੀਆਂ ਦਸਤਾਰਾਂ ਦੀਆਂ ਵੀਡੀਓ ਪਾ ਚੁੱਕਾ ਹੋਇਆ ਮੈਂ, ਅਤੇ ਉਹਨਾਂ ਦੀਆਂ ਦਸਤਾਰਾਂ 'ਚ ਵੀ ਮੈਂ ਇੱਦਾਂ ਹੀ ਸਮਝਾਇਆ ਕਿ ਉਹਨਾਂ ਵਰਗੀ ਦਸਤਾਰ ਤੁਸੀਂ ਸਜਾ ਕਿੱਦਾਂ ਸਕਦੇ ਆ। ਬਸ ਤੁਸੀਂ ਅਖੀਰ 'ਤੇ ਨਾ ਉੱਪਰਲੇ ਪਾਸੇ ਦੋ ਤਿੰਨ ਪਿੰਨਾਂ ਲਾ ਲਿਓ, ਇਹਨਾਂ ਤੁਹਾਡਾ ਕਲਗੀ ਵਾਲਾ ਲੜਾ ਜਿਹੜਾ ਨਾ ਆਪਣੀ ਜਗ੍ਹਾ 'ਤੇ ਟਿਕਿਆ ਰਹੂਗਾ। ਦੇਖੋ ਮੇਰੇ ਵੀਰੋ, ਮੈਂ ਤੁਹਾਨੂੰ ਨਾ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਦੱਸਤੀ ਇਹਦੇ ਵਿੱਚ, ਠੀਕ ਹੈ। ਹੁਣ ਜਦੋਂ ਤੁਸੀਂ ਪ੍ਰੈਕਟਿਸ ਕਰਨੀ ਆ, ਬਸ ਇਸ ਵੀਡੀਓ ਨੂੰ ਦੇਖ ਲੈਣਾ ਤੁਸੀਂ ਆਰਾਮ ਨਾਲ ਬੈਠ ਕੇ, ਅਤੇ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਆ ਤੁਹਾਨੂੰ, ਉਹਨਾਂ ਨੂੰ ਦਿਮਾਗ ਦੇ ਵਿੱਚ ਰੱਖਣਾ ਆਪਣੇ ਦਸਤਾਰ ਸਜਾਉਣ ਵੇਲੇ। ਅਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਅਤੇ ਤੁਸੀਂ ਕਮੈਂਟ ਵੀ ਕਰਦੇ ਹੋ ਕਿ ਜੇ ਤੁਹਾਨੂੰ ਕਿਸੇ ਦਸਤਾਰ ਦਾ ਟਿਊਟੋਰੀਅਲ ਚਾਹੀਦਾ ਹੈ, ਬਟ ਇੱਦਾਂ ਆ ਕਿ ਮੈਂ ਨੋਟ ਸਾਰਿਆਂ ਦੇ ਕਰੀ ਜਾਂਦਾ, ਬਟ ਪੋਸਟ ਕਰਨ ਨੂੰ ਤਾਂ ਟਾਈਮ ਲੱਗੂਗਾ। ਇੱਕ ਦਿਨ 'ਚ ਇੱਕੋ ਹੀ ਵੀਡੀਓ ਪੋਸਟ ਕਰ ਸਕਦਾ, ਕਿਉਂਕਿ ਵੀਡੀਓ ਨੂੰ ਬਣਾਉਣ 'ਚ, ਫਿਰ ਸੈੱਟ ਕਰਨ 'ਚ, ਐਡੀਟਿੰਗ ਕਰਨ 'ਚ ਬਹੁਤ ਟਾਈਮ ਲੱਗਦਾ ਇਹਨਾਂ ਚੀਜ਼ਾਂ ਨੂੰ। ਅਤੇ ਆਪਾਂ ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਹੈ, ਤੁਹਾਨੂੰ ਸਾਰੀਆਂ ਦਸਤਾਰਾਂ ਦੇ ਟਿਊਟੋਰੀਅਲ ਮਿਲਣਗੇ, ਬਸ ਤੁਹਾਨੂੰ ਵੇਟ ਕਰਨੀ ਪੈਣੀ ਹੈ ਇਸ ਚੀਜ਼ ਦੀ। ਹੁਣ ਇੱਕ ਦਿਨ 'ਚ ਇੱਕ ਟਿਊਟੋਰੀਅਲ ਪਾਉਣਾ ਤਾਂ ਜਾਇਜ਼ ਆ, ਹੈ ਨਾ, ਦੋ ਦੋ ਤਿੰਨ ਤਿੰਨ ਤਾਂ ਪਾ ਨਹੀਂ ਸਕਦਾ, ਕਿਉਂਕਿ ਨਾ ਤਾਂ ਇੰਨੇ ਟਿਊਟੋਰੀਅਲ ਨੂੰ ਮੈਂ ਸੈੱਟ ਕਰ ਸਕਦਾ ਹਾਂ, ਠੀਕ ਹੈ। ਬਣਾ ਤਾਂ ਲਵਾਂਗਾ ਮੈਂ ਵੀਡੀਓ, ਠੀਕ ਹੈ, ਬਟ ਉਹਨਾਂ ਨੂੰ ਸੈੱਟ ਕਰਨ ਨੂੰ ਟਾਈਮ ਬਹੁਤ ਲੱਗਦਾ ਹੈ, ਠੀਕ ਹੈ ਮੇਰੇ ਵੀਰੋ, ਕਿਉਂਕਿ ਜਿੰਨਾ ਦਸਤਾਰ ਨੂੰ ਬਣਾਉਣ 'ਚ ਟਾਈਮ ਲੱਗਦਾ ਆ, ਉਹ ਤੋਂ ਕਿਤੇ ਜ਼ਿਆਦਾ ਟਾਈਮ ਦਸਤਾਰਾਂ ਦੀ ਵੀਡੀਓ ਨੂੰ ਸੈੱਟ ਕਰਨ 'ਤੇ ਲੱਗ ਜਾਂਦਾ ਹੁੰਦਾ ਹੈ। ਅਤੇ ਮੇਰੇ ਵੀਰੋ, ਤੁਸੀਂ ਦੇਖਿਓ ਪਿੱਛੋਂ ਜੀ ਆਪਾਂ ਸਿਰ ਵਾਲੇ ਹਿੱਸੇ ਨੂੰ ਉੱਪਰੋਂ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਲਾ ਰਹੇ ਹਾਂ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ, ਕਿਉਂਕਿ ਸਿਰ ਨੂੰ ਆਪਾਂ ਉੱਦਾਂ ਹੀ ਢੱਕਣਾ ਜਿੱਦਾਂ ਆਪਾਂ ਨੋਰਮਲੀ ਢੱਕਦੇ ਹੁੰਦੇ ਹਾਂ। ਲੁੱਪੀ ਪਿੱਛੋਂ ਉਨੀ ਕੁ ਚੌੜੀ ਲਗਾਇਓ ਜਿੰਨੇ ਨਾਲ ਤੁਹਾਡੀ ਨਾ ਦਸਤਾਰ ਪਿੱਛੋਂ ਲੁੱਕ ਖਰਾਬ ਨਾ ਹੋਵੇ। ਅਤੇ ਉੱਪਰਲੇ ਲੜ ਤੁਸੀਂ ਦੇਖ ਲਓ, ਬਹੁਤ ਘੱਟ ਸਪੇਸ ਆ ਉੱਪਰਲੇ ਲੜਾਂ 'ਚ। ਅਤੇ ਹੁਣ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਤਾਂ ਦਸਤਾਰ ਦੀ ਤੁਸੀਂ ਉਹਨੂੰ ਸਹੀ ਕਰ ਲੈਣਾ ਮੇਰੇ ਵੀਰੋ, ਅਤੇ ਤੁਹਾਨੂੰ ਫਰੰਟ ਤੋਂ ਦੁਬਾਰਾ ਸਾਰੀ ਦਸਤਾਰ ਦੇ ਦਰਸ਼ਨ ਕਰਾਵਾਂਗੇ। ਜਿਹੜੇ ਮੇਰੇ ਵੀਰ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ ਜਾਂ ਪਹਿਲੀ ਵਾਰ ਸਾਡੇ ਚੈਨਲ 'ਤੇ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਕਿਉਂਕਿ ਆਪਾਂ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਣੀ ਹੈ। ਤੇ ਇਹੋ ਜਿਹੀਆਂ ਵੀਡੀਓ ਰੋਜ਼ ਦੇਖਣ ਲਈ ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤਾਂ ਬਹੁਤ ਵਧੀਆ ਗੱਲ ਆ ਮੇਰੇ ਵੀਰੋ। ਤੇ ਇਹ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਕਲਗੀ ਵਾਲੇ ਪੇਚ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਹੀ ਕੀਤਾ ਆ, ਤੇ ਆਪਣੇ ਜ਼ਰੂਰੀ ਸੁਜੈਸ਼ਨ ਜ਼ਰੂਰ ਦਿਓ। ਬਾਕੀ ਹੁਣ ਹਰ ਕਿਸੇ ਤੋਂ ਦਸਤਾਰ ਦੀ ਸ਼ੇਪ ਦੇਖ ਸਕਦੇ ਹੋ, ਗੋਲਾਈ ਦੇ ਵਿੱਚ ਸ਼ੇਪ ਆ ਆਪਣੀ, ਤੇ ਉਹਨਾਂ ਵਰਗੀ ਹੀ ਦਸਤਾਰ ਸਜਾ ਕੇ ਦਿਖਾਈ ਆ ਆਪਾਂ ਮੇਰੇ ਵੀਰੋ ਤੁਹਾਨੂੰ। ਤੇ ਖੱਬੇ ਪਾਸੇ ਦੇਖ ਸਕਦੇ ਹੋ, ਨਾ ਤਾਂ ਤਿੱਖੀ ਆ ਆਪਣੀ ਦਸਤਾਰ ਜ਼ਿਆਦਾ, ਤੇ ਪਿੱਛੇ ਤੱਕ ਸਾਰੇ ਲੜ ਸਹੀ ਨੇ ਆਪਣੇ, ਤੇ ਨਾ ਤਾਂ ਮੈਂ ਜ਼ਿਆਦਾ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਦਸਤਾਰ ਦੀ। ਤੇ ਹੁਣ ਰਾਈਟ ਸਾਈਡ ਤੋਂ ਦੇਖ ਸਕਦੇ ਹੋ। ਜੇ ਤੁਸੀਂ ਵੀ ਮੇਰੇ ਵੀਰੋ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣਾ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।